One India Punjabi ਤੇ ਸਾਡੇ ਨਾਲ ਕਰਨੈਲ ਸਿੰਘ ਪੀਰ ਮੁਹੱਬਤ ਜੁੜ ਚੁੱਕੇ ਨੇ। ਕਰਨੈਲ ਸਿੰਘ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
Thank you.
Karnail Singh ji, ਜੋ ਹਾਲਾਤ ਲੰਘੇ ਦਿਨਾਂ ਤੋਂ ਵਾਪਰ ਰਹੇ, ਖਾਸ ਤੌਰ ਦੇ ਉੱਤੇ ਜਦੋਂ ਜਥੇਦਾਰ ਸਾਹਿਬ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਬਹੁਤ ਸਾਰੇ ਸਵਾਲ ਅਕਾਲੀ ਦਲ ਦੇ ਅਗੇਂਸਟ ਖੜੇ ਹੁੰਦੇ ਨਜ਼ਰ ਆ ਰਹੇ ਆ। ਕਿਵੇਂ ਦੇਖ ਰਹੇ ਹੋ ਸਾਰੀ ਸਿਚੁਏਸ਼ਨ?
ਦੇਖੋ, ਸਵਾਲ ਹਮੇਸ਼ਾ ਉਦੋਂ ਹੀ ਖੜੇ ਹੁੰਦੇ ਨੇ ਜਦੋਂ ਕੋਈ ਗੈਰ ਸਿਧਾਂਤਕ ਗੱਲਾਂ ਹੋ ਜਾਂਦੀਆਂ, ਤੇ ਬੀਤੇ ਦੇ ਵਿੱਚ ਜੋ ਪਿਛਲੇ ਕੁਝ ਦਿਨਾਂ ਤੋਂ ਵਾਪਰਿਆ ਉਹ ਮੰਦਭਾਗਾ, ਉਹ ਕੋਈ ਬਹੁਤਾ ਚੰਗਾ ਨਹੀਂ ਹੈਗਾ।
ਹੂੰ ਹੂੰ ਹੂੰ
ਔਰ ਸਾਡੀ ਕੋਸ਼ਿਸ਼ ਇਹ ਆ ਕਿ ਜੋ ਬੀਤ ਚੁੱਕਾ ਉਸ ਤੋਂ ਅਸੀਂ ਸਬਕ ਲੈ ਕੇ ਤੇ ਅੱਗੇ ਹੀ ਸੁਧਰ ਸੁਧਾਰ ਕਰ ਸਕੀਏ।
ਹੂੰ ਹੂੰ
ਸੋ ਉਹਦੇ ਲਈ ਸਾਡੀਆਂ ਜਿਹੜੀਆਂ ਪ੍ਰਮੁੱਖ ਸੰਸਥਾਵਾਂ ਨੇ ਉਹਨਾਂ ਦੇ ਲੀਡਰਸ਼ਿਪ ਨੂੰ ਆਪਣਾ ਇੱਕ ਉਸਾਰੂ ਰੋਲ ਨਿਭਾਉਣਾ ਚਾਹੀਦਾ।
ਹੂੰ
ਉਸ ਦੇ ਲਈ
ਮੰਦਭਾਗਾ ਕਿਸ ਚੀਜ਼ ਨੂੰ ਮੰਨਦੇ ਹੋ ਕਰਨੈਲ ਸਿੰਘ ਜੀ ਤੁਸੀਂ, ਕਿ ਜਥੇਦਾਰ ਸਾਹਿਬ ਨੂੰ ਲਾਹਿਆ ਗਿਆ, ਇਹ ਮੰਦਭਾਗਾ ਜਾਂ ਕੁਝ ਹੋਰ?
ਨਹੀਂ, ਦੇਖੋ, ਗੱਲ ਇਹ ਆ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇੱਕ ਵਿਧੀ ਵਿਧਾਨ ਦੇ ਵਿੱਚ ਉਹਨਾਂ ਨੂੰ ਲਿਆ ਜਾਂਦਾ।
ਹੂੰ ਹੂੰ
ਵਿਧੀ ਵਿਧਾਨ ਦੇ
ਜੀ
ਵਿਧੀ ਵਿਧਾਨ ਮੁਤਾਬਕ ਉਹਨਾਂ ਨੂੰ
ਜੀ
ਬਕਾਇਦਾ ਲਾਇਆ ਗਿਆ, ਠੀਕ ਹੈ ਜੀ।
ਹੂੰ ਹੂੰ
ਤੇ ਜਿਹੜਾ ਮੌਜੂਦਾ ਵਰਤਾਰਾ ਉਸ ਦੇ ਵਿੱਚੋਂ ਬਾਹਰ ਨਿਕਲਣ ਲਈ ਸਿਰ ਜੋੜਨ ਦੀ ਲੋੜ ਹੈ।
ਹੂੰ ਹੂੰ
ਉਸ ਦੇ ਲਈ ਮੈਂ ਸਿੰਘ ਸਾਹਿਬ ਜੀ ਨੂੰ ਅੱਜ ਮਿਲਿਆ ਸੀ ਔਰ ਉਹਨਾਂ ਨੇ ਇੱਕ ਉਸਾਰੂ ਜਿਹੜੀ ਸਾਨੂੰ ਪ੍ਰਤੀਕਿਰਿਆ ਦਿੱਤੀ ਹੈ ਸਾਡੇ ਸਾਹਮਣੇ ਕਿ ਮੈਂ ਤਾਂ ਪਹਿਲਾਂ ਵੀ ਸਿੰਘ ਸਾਹਿਬ ਜੀ ਨੇ ਕਿਹਾ ਕਿ ਬਕਾਇਦਾ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਵਿੱਚ ਦੋ ਦਸੰਬਰ ਨੂੰ ਕਹਿ ਚੁੱਕਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿ ਸਾਨੂੰ ਆਪਸੀ ਮਨਮੁਟਾਵ ਜਿਹੜਾ ਉਹਨੂੰ ਖਤਮ ਕਰਕੇ ਜਿਹੜੇ ਚੁੱਲ੍ਹੇ ਸਮੇਟ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਨੂੰ ਮਜ਼ਬੂਤ ਕਰਨਾ ਚਾਹੀਦਾ।
ਹੂੰ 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 ਮੈਂ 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 ਸਿੱਧੀ ਗੱਲ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਕੀ ਤੁਸੀਂ ਵਾਜਬ ਸਮਝਦੇ ਹੋ ਕਿ ਜੇ ਉਹਨਾਂ ਨੂੰ ਕੱਢਿਆ ਗਿਆ ਹੈ, ਇਹ ਗੱਲ ਸਹੀ ਸਮਝਦੇ ਹੋ ਤੁਸੀਂ?
ਸੋ ਉਹ ਨਹੀਂ ਨਹੀਂ, ਬਿਲਕੁਲ ਗਲਤ ਹੋਇਆ।
ਹੂੰ
ਔਰ ਉਸ ਮਸਲੇ ਦੇ ਉੱਤੇ ਹੀ ਤਾਂ ਅਸੀਂ ਵਿਚਾਰ ਕਰਨ ਆਏ ਆ ਕਿ ਸਿੰਘ ਸਾਹਿਬਾਨ ਮੁੜ ਆਪਣੀਆਂ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਨਿਭਾਉਣ, ਉਹਦੇ ਲਈ ਅਸੀਂ ਆਪਣੇ ਯਤਨ ਜਿਹੜੇ ਆ ਉਹ ਕਰ ਰਹੇ ਹਾਂ।
ਹੂੰ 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 ਕਰਨੈਲ ਸਿੰਘ ਜੀ, ਤੁਸੀਂ ਸਿਆਸਤ ਨੂੰ ਸਮਝਦੇ ਹੋ, ਖਾਸ ਤੌਰ ਦੇ ਉੱਤੇ ਅਕਾਲੀ ਸਿਆਸਤ ਨੂੰ ਸਮਝਦੇ ਹੋ, ਤੁਸੀਂ ਕੀ ਸਮਝਦੇ ਹੋ ਕਿ ਇੱਦਾਂ ਕਿਉਂ ਕੀਤਾ ਗਿਆ ਜਾਂ ਇਹ ਫੈਸਲਾ ਕਿਉਂ ਲੈ ਲਿਆ ਗਿਆ?
ਕੁਝ ਦੇਖੋ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲ ਕੇ ਵੀ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਇੱਕ ਦੋ ਬੰਦਿਆਂ ਦੀ ਜਮਾਤ ਨਹੀਂ ਹੈਗੀ, ਇਹ ਸਾਡੀ ਉਹ ਜਮਾਤ ਹੈ ਜਿਹੜੀ ਇੱਕ ਸੌ ਚਾਰ ਸਾਲ ਪੁਰਾਣੀ ਹੈ।
ਹੂੰ ਹੂੰ ਹੂੰ
ਦੋ ਹੀ ਪਾਰਟੀਆਂ ਨੇ ਦੇਸ਼ ਦੇ ਅੰਦਰ, ਇੱਕ ਕਾਂਗਰਸ ਹੈ ਜੇ ਜਿਹੜੀ ਜਿਸ ਦਾ ਲੰਮਾ ਇਤਿਹਾਸ ਹੈ, ਕਿਸ ਤਰ੍ਹਾਂ ਦਾ ਵੀ ਹੈ, ਚਾਹੇ ਉਹਦਾ ਕਾਲਾ ਇਤਿਹਾਸ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੀ ਬੜਾ ਸੁਨਹਿਰੀ ਹੈ।
ਹੂੰ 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 ਹੂੰ
ਇੱਕ ਸੌ ਚਾਰ ਸਾਲ ਪਹਿਲਾਂ ਸਾਡੇ ਪੁਰਖਿਆਂ ਨੇ ਜਥੇਬੰਦੀ ਬਣਾਈ ਔਰ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਇਹਦਾ ਗਠਨ ਹੋਇਆ ਤੇ ਗਠਨ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋਇਆ।
ਹੂੰ ਹੂੰ ਹੂੰ
ਸੋ ਇਹ ਜਥੇਬੰਦੀ ਦੇ ਵਿੱਚ ਕੁਝ ਬੰਦੇ ਜਿਹੜੇ ਆ ਉਹ ਜੇ ਕੋਈ ਗਲਤੀ ਕਰਦੇ ਆ ਤਾਂ ਉਹਨਾਂ ਨੂੰ ਸਮਝਣ ਦੀ ਲੋੜ ਹੈਗੀ ਹੈ।
ਹੂੰ
ਸੋ ਉਸ ਦੇ ਲਈ ਦੇਖੋ, ਸਾਹਮਣੇ ਆ ਜਾਏਗਾ ਸਭ ਕੁਝ, ਆਉਂਦੇ ਦਿਨਾਂ ਦੇ ਵਿੱਚ ਹਰ ਚੀਜ਼ ਸਾਹਮਣੇ ਆਵੇਗੀ ਕਿ
ਕੌਣ ਕੌਣ ਕਰ ਰਿਹਾ ਗਲਤੀ ਤੁਹਾਡੇ ਹਿਸਾਬ ਨਾਲ? ਹੂੰ ਹੂੰ ਕੀ ਜਥੇਦਾਰ ਸਾਹਿਬ ਨੇ ਕੋਈ ਗਲਤੀ ਕੀਤੀ?
ਜਥੇਦਾਰ ਸਾਹਿਬ ਤਾਂ ਬਹੁਤ ਵਧੀਆ ਭੂਮਿਕਾ ਨਿਭਾ ਰਹੇ ਨੇ ਤੇ ਉਹਨਾਂ ਨੂੰ ਇਸੇ ਇਹੋ ਹੀ ਤਾਂ ਬੇਨਤੀ ਕਰਨਾ ਹੈ ਕਿ ਉਹ ਨਿਭਾਉਣ।
ਹੂੰ ਹੂੰ
ਤੇ ਉਹ ਤਿੰਨੇ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਮੇਰੀ ਗੱਲਬਾਤ ਹੋਈ ਹੈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਕਿ ਤੁਸੀਂ ਆਪਣਾ ਅਹੁਦਾ ਸੰਭਾਲੋ।
ਹੂੰ ਹੂੰ
ਇਸ ਵੇਲੇ ਤਾਂ ਤਿੰਨੇ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਜਾਂ ਤਾਂ ਹਟਾ ਦਿੱਤੇ ਗਏ ਤੇ ਜਾਂ ਅਹੁਦਿਆਂ ਤੋਂ ਅਸਤੀਫਾ ਦੇ ਕੇ ਬੈਠੇ ਨੇ।
ਹੂੰ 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 ਹੂੰ
ਇਹ ਆਪਣੇ ਆਪ ਵਿੱਚ ਇੱਕ ਗੱਲ ਵੱਖਰੀ ਕਿਸਮ ਦੀ ਬਣ ਗਈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਸਤੀਫਾ ਦੇ ਚੁੱਕੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਸਤੀਫਾ ਦੇ ਕੇ ਬੈਠੇ ਹੋਏ ਆ।
ਹੂੰ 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 ਹੂੰ
ਤਾਂ ਇਹ ਤਿੰਨ ਸੰਸਥਾਵਾਂ ਦੇ ਮੁਖੀਆਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈ।
ਤੁਹਾਨੂੰ ਲੱਗਦਾ ਕਿਸੇ ਨਿੱਜੀ ਜਾਂ ਕੋਈ ਪੋਲੀਟੀਕਲ ਲਾਹੇ ਵਾਸਤੇ ਇਹ ਫੈਸਲਾ ਲਿਆ ਗਿਆ ਭਲਾ?
ਇਹ ਦੇਖੋ, ਇਹੋ ਜਿਹਾ ਸਾਨੂੰ ਪੋਲੀਟੀਕਲ ਲਾਅ ਦਾ ਕੀ ਫਾਇਦਾ ਜਿਸ ਦੇ ਵਿੱਚ ਸਾਡੀ ਕੌਮ ਜਿਹੜੀ ਹੈ ਨਿਰਾਸ਼ ਤੇ ਹਤਾਸ਼ ਹੋਵੇ।
ਹੂੰ ਕਿਉਂਕਿ ਅਠਾਰਾਂ ਤਰੀਕ ਨੂੰ ਅਠਾਰਾਂ ਤਰੀਕ ਨੂੰ ਸੱਤ ਮੈਂਬਰੀ ਕਮੇਟੀ ਆਪ ਅਗਵਾਈ ਕਰਨ ਲੱਗੀ ਸੀਗੀ, ਆਪ ਭਰਤੀ ਕਰਨ ਲੱਗੀ ਸੀ, ਹੋ ਸਕਦਾ ਕਿ ਸ਼ਾਇਦ ਇਹਦੇ ਵਾਸਤੇ ਕੀਤਾ ਗਿਆ ਹੋਵੇ, ਤੁਹਾਨੂੰ ਲੱਗਦਾ?
ਨਹੀਂ, ਦੇਖੋ, ਅਸੀਂ ਇਹੋ ਹੀ ਤਾਂ ਬੇਨਤੀ ਕੀਤੀ ਅੱਜ ਸਿੰਘ ਸਾਹਿਬਾਨ ਨੂੰ ਵੀ ਕੀਤੀ ਹੈ, ਧਾਮੀ ਸਾਹਿਬ ਨੂੰ ਵੀ ਕੀਤੀ ਹੈ, ਆਪਣੀ ਲੀਡਰਸ਼ਿਪ ਨੂੰ ਵੀ ਕਰ ਰਹੇ ਹਾਂ ਕਿ ਸਾਨੂੰ ਦੇਖੋ ਦੁਨੀਆ ਦੇ ਕੋਈ ਵੀ ਮਸਲਾ ਹੁੰਦਾ ਉਹਦੇ ਲਈ ਟੇਬਲ ਟਾਕ ਹੁੰਦੀ ਹੈ, ਤਾਂ ਇੱਥੇ ਵੀ ਇੱਕ ਜੁਟਤਾ ਦੇ ਨਾਲ ਸਾਨੂੰ ਇੱਕ ਦੂਸਰੇ ਦੀ ਗੱਲ ਸੁਣਨੀ ਚਾਹੀਦੀ ਹੈ ਔਰ ਇਹਦੇ ਚ ਐਰੋਗੈਂਸੀ ਨਹੀਂ ਕਿਤੇ ਹੋਣੀ ਚਾਹੀਦੀ।
ਹੂੰ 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 ਮੈਂ ਅੰਤ ਵਿੱਚ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਵੀ ਇੱਕ ਪਾਸਾ ਕਰ ਲਿਆ, ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਫੈਸਲੇ ਨੂੰ?
ਮੈਂ ਉਹਨਾਂ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਹੂੰ
ਮਜੀਠੀਆ ਸਾਹਿਬ ਨੇ ਕੋਈ ਜਿਹੜਾ ਵੀ ਬਿਆਨ ਦਿੱਤਾ ਮੇਰੇ ਨਾਲ ਤਾਂ ਸਲਾਹ ਕਰਕੇ ਦਿੱਤਾ ਨਹੀਂ, ਉਹਨਾਂ ਦਾ ਆਪਣਾ ਬਿਆਨ ਹੈ।
ਹੂੰ ਹੂੰ
ਮੈਂ ਆਪਣੇ ਮਨੋਦਸ਼ਾ ਜਿਹੜੀ ਜੋ ਮੈਂ ਮਹਿਸੂਸ ਕਰ ਰਿਹਾ, ਮੈਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਪਾਰਟ ਹਾਂ ਤੇ ਮੈਂ ਉਹ ਆਪਣਾ ਤੁਹਾਨੂੰ ਦੱਸ ਦਿੱਤਾ।
ਹੂੰ ਹੂੰ ਨਹੀਂ, ਮੈਂ ਤਾਂ ਮੈਂ ਤੁਹਾਨੂੰ ਤਾਂ ਪੁੱਛ ਰਿਹਾ ਕਿਉਂਕਿ ਬਿਕਰਮ ਸਿੰਘ ਮਜੀਠੀਆ ਇੱਕ ਵੱਡਾ ਨਾਮ ਹੈ ਅਕਾਲੀ ਦਲ ਦੇ ਵਿੱਚ, ਔਰ ਜੇ ਉਹ ਇੱਕ ਪਾਸੇ ਹੋ ਜਾਂਦੇ ਨੇ, ਹੁਣ ਤੱਕ ਕੋਈ ਵੀ ਇਦਾਂ ਦਾ ਮੌਕਾ ਨਹੀਂ ਸੀ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਤੋਂ ਇੱਕ ਪਾਸਾ ਨਹੀਂ ਕੀਤਾ।
ਦੇਖੋ, ਪਾਰਟੀ ਵੱਡੀ ਪਾਰਟੀ ਵੱਡੀ ਹੈ, ਸਾਡੇ ਨਾਮ ਜਿਹੜੇ ਬੜੇ ਛੋਟੇ ਨੇ।
ਹੂੰ ਹੂੰ ਹੂੰ
ਜੇ ਪਾਰਟੀ ਵੱਡੀ ਹੋਵੇ ਰਹੇਗੀ ਤੇ ਫਿਰ ਅਸੀਂ ਸਾਡੇ ਨਾਮ ਵੀ ਵੱਡੇ ਹੋਣਗੇ।
ਠੀਕ ਠੀਕ ਹੈ ਜੀ, ਬਹੁਤ ਸ਼ੁਕਰੀਆ।